ਹਲਕਾ ਬੰਗਾ ਅਧੀਨ ਪੈਂਦੇ ਕਸਬਾ ਬਹਿਰਾਮ ਵਿਖੇ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਅਤੇ ਸਰਕਾਰੀ ਪੋਲੀਟੈਕਨਿਕ ਕਾਲਜ ਬਹਿਰਾਮ ਵੱਲੋਂ ਸਾਂਝਾ ਉਪਰਾਲਾ ਕਰਦੇ ਹੋਏ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ "ਆਓ ਮਨ ਵਿੱਚ ਮਿਸਾਲ ਜਗਾਈਏ, ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਈਏ" ਸਲੋਗਨ ਤਹਿਤ ਇੱਕ ਸੈਮੀਨਾਰ ਕਾਲਜ ਕੈਂਪਸ ਵਿਖੇ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸ਼੍ਰੀ ਸੰਦੀਪ ਸ਼ਰਮਾ ਐਸਐਸਪੀ ਸ਼ਾਮਲ ਹੋਏ, ਜਦਕਿ ਵਿਸ਼ੇਸ਼ ਮਹਿਮਾਨਾਂ ਵਜੋਂ ਨਵਾਂ ਸ਼ਹਿਰ ਦੇ ਨਾਇਬ ਤਹਿਸੀਲਦਾਰ ਪਵਨ ਕੁਮਾਰ ਸ਼ਰਮਾ, ਆਮ ਆਦਮੀ ਪਾਰਟੀ ਹਲਕਾ ਬੰਗਾ ਦੇ ਇੰਚਾਰਜ ਕੁਲਜੀਤ ਸਿੰਘ ਸਰਹਾਲ, ਜ਼ਿਲ੍ਹਾ ਕਪੂਰਥਲਾ ਐਸਸੀ ਵਿੰਗ ਦੇ ਪ੍ਰਧਾਨ ਸੰਤੋਸ਼ ਕੁਮਾਰ ਗੋਗੀ, ਭਾਜਪਾ ਦੇ ਕੌਮੀ ਸਕੱਤਰ ਅਵਤਾਰ ਸਿੰਘ ਮੰਡ, ਪ੍ਰਿੰਸੀਪਲ ਗੁਰਮੀਤ ਸਿੰਘ ਪਲਾਹੀ, ਸਾਈਂ ਪੱਪਲ ਸ਼ਾਹ ਭਰੋ ਮਜਾਰਾ ਸ਼ਾਮਲ ਹੋਏ। ਸਮਾਗਮ ਦਾ ਸ਼ੁਭ ਆਰੰਭ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਮੁੱਖ ਮਹਿਮਾਨ ਅਤੇ ਪਤਵੰਤਿਆਂ ਵਜੋਂ ਸ਼ਰਧਾਂਜਲੀ ਦਿੰਦਿਆਂ ਕੀਤਾ ਗਿਆ। ਉਪਰੰਤ ਐਸਐਸਪੀ ਐਸਬੀਐਸ ਨਗਰ ਸੰਦੀਪ ਕੁਮਾਰ ਸ਼ਰਮਾ ਨੇ ਆਪਣੇ ਸੰਬੋਧਨ ਵਿੱਚ ਨੌਜਵਾਨਾਂ ਨੂੰ ਦ੍ਰਿੜ ਸੰਕਲਪ ਲੈ ਕੇ ਨਸ਼ਿਆਂ ਦਾ ਤਿਆਗ ਕਰਨ ਦਾ ਸੱਦਾ ਦਿੱਤਾ। ਉਹਨਾਂ ਕਿਹਾ ਕਿ ਉਹ ਨੌਜਵਾਨ ਜਿਹੜੇ ਨਸ਼ਿਆਂ ਤੋਂ ਮੁਕਤੀ ਚਾਹੁੰਦੇ ਹਨ, ਜ਼ਿਲ੍ਹਾ ਪੁਲਿਸ ਉਹਨਾਂ ਦੇ ਇਲਾਜ ਲਈ ਪ੍ਰਬੰਧ ਕਰਾਏਗੀ। ਇਹ ਜ਼ਿਲ੍ਹਾ ਆਉਣ ਵਾਲੇ ਸਮੇਂ ਵਿੱਚ ਨਸ਼ਾ ਮੁਕਤ ਜ਼ਿਲ੍ਹਾ ਕਹਾਏਗਾ। ਉਹਨਾਂ ਕਿਹਾ ਕਿ ਸਮਾਜ ਸੇਵੀ ਜਥੇਬੰਦੀਆਂ ਤੇ ਪੰਚਾਇਤਾਂ ਨੂੰ ਪੁਲਿਸ ਦੀ ਨਸ਼ਾ ਮੁਕਤੀ ਮੁਹਿੰਮ 'ਚ ਸਹਿਯੋਗ ਕਰਨਾ ਚਾਹੀਦਾ ਹੈ। ਉਹਨਾਂ ਨਸ਼ਾ ਕਾਰੋਬਾਰੀਆਂ ਦਾ ਪਤਾ ਦੱਸਣ ਲਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ। ਸਮਾਗਮ ਦੌਰਾਨ ਆਜ਼ਾਦ ਕਲਾ ਮੰਚ ਫਗਵਾੜਾ ਵੱਲੋਂ ਬੀਬਾ ਕੁਲਵੰਤ ਦੀ ਅਗਵਾਈ ਹੇਠ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਣਾ ਦੇਣ ਲਈ "ਹੋਸ਼ ਕਰੋ ਨਸ਼ੇੜੀਓ" ਨਾਟਕ ਪੇਸ਼ ਕੀਤਾ। ਨਾਇਬ ਤਹਿਸੀਲਦਾਰ ਨਵਾਂਸ਼ਹਿਰ ਪਵਨ ਕੁਮਾਰ ਸ਼ਰਮਾ ਨੇ ਵੀ ਸਰਬ ਨੌਜਵਾਨ ਸਭਾ ਦੇ ਸਮਾਜ ਸੇਵੀ ਕੰਮਾਂ ਦੀ ਸ਼ਲਾਘਾ ਕੀਤੀ। ਸੁਖਵਿੰਦਰ ਸਿੰਘ ਪ੍ਰਧਾਨ ਨੇ ਸਭਾ ਦੀਆਂ ਸਰਗਰਮੀਆਂ ਦੀ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਸਰਬ ਨੌਜਵਾਨ ਸਭਾ ਨੌਜਵਾਨਾਂ ਦੇ ਭਲੇ ਲਈ ਕੰਮ ਕਰਨ ਨੂੰ ਲੈ ਕੇ ਤਤਪਰ ਹੈ। ਸਮਾਗਮ ਦੇ ਸ਼ੁਰੂ ਵਿੱਚ ਕਾਲਜ ਪ੍ਰਿੰਸੀਪਲ ਕੁਲਵਿੰਦਰ ਸਿੰਘ ਬੇਦੀ ਨੇ ਐਸਐਸਪੀ ਸੰਦੀਪ ਸ਼ਰਮਾ ਜੀ ਨੂੰ ਜੀ ਆਇਆਂ ਆਖਿਆ। ਪ੍ਰਿੰਸੀਪਲ ਗੁਰਮੀਤ ਸਿੰਘ ਪਲਾਹੀ ਨੇ ਪੰਜਾਬ 'ਚ ਫੈਲੇ ਨਸ਼ਿਆਂ ਦੀ ਜੜ੍ਹ ਨੂੰ ਆਰਥਿਕਤਾ ਦੱਸਿਆ। ਸ਼੍ਰੀ ਮੰਡ ਨੇ ਕਿਹਾ ਕਿ ਸਮਾਜ ਦੇ ਸਹਿਯੋਗ ਤੋਂ ਬਿਨਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਚੁਗਲ ਤੋਂ ਕੱਢਿਆ ਨਹੀਂ ਜਾ ਸਕਦਾ। ਹਲਕਾ ਇੰਚਾਰਜ ਬੰਗਾ ਕੁਲਜੀਤ ਸਿੰਘ ਸਰਾਲ ਨੇ ਦੱਸਿਆ ਕਿ ਮੌਜੂਦਾ ਸਰਕਾਰ ਦੀ ਪਹਿਲ ਸੂਬੇ ਨੂੰ ਭ੍ਰਿਸ਼ਟਾਚਾਰ ਅਤੇ ਨਸ਼ਿਆਂ ਤੋਂ ਮੁਕਤ ਕਰਨਾ ਹੈ। ਸੰਤੋਸ਼ ਕੁਮਾਰ ਗੋਗੀ ਨੇ ਨੌਜਵਾਨਾਂ ਨੂੰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਸਰਕਾਰ ਦੇ ਪ੍ਰੋਗਰਾਮਾਂ 'ਚ ਸਹਿਯੋਗ ਕਰਨ ਦੀ ਅਪੀਲ ਕੀਤੀ। ਉਸ ਸਮੇਂ ਕਾਲਜ ਦੇ ਵਿਦਿਆਰਥੀਆਂ ਨੂੰ ਅਕੈਡਮਿਕ ਇਨਾਮ ਦਿੱਤੇ ਗਏ। ਕਈ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਸਟੇਜ ਦੀ ਸੇਵਾ ਲੈਕਚਰਰ ਹਰਜਿੰਦਰ ਗੋਗਰਾ ਨੇ ਬਾਖੂਬੀ ਨਿਭਾਈ। ਸਮਾਗਮ ਵਿੱਚ ਹੋਰਨਾਂ ਤੋਂ ਇਲਾਵਾ ਗੁਰਦਿਆਲ ਸਿੰਘ ਐਸਐਚਓ ਬਹਿਰਾਮ, ਹੁਸਨ ਲਾਲ ਸਬ ਇੰਸਪੈਕਟਰ ਟ੍ਰੈਫਿਕ, ਰਵਿੰਦਰ ਸਿੰਘ ਰਾਏ ਉਪ ਪ੍ਰਧਾਨ, ਡਾਕਟਰ ਵਿਜੇ ਕੁਮਾਰ ਜਨਰਲ ਸਕੱਤਰ, ਸਾਹਿਬਜੀਤ ਸਾਬੀ, ਯਸ਼ਨ ਮਹਿਰਾ, ਜਗਜੀਤ ਸੇਠ, ਰਣਦੀਪ ਸਿੰਘ, ਰਾਜਕੁਮਾਰ ਕਨੌਜੀਆ, ਓਂਕਾਰ ਜਗਦੇਵ, ਆਰਪੀ ਸ਼ਰਮਾ, ਨਰਿੰਦਰ ਸੈਣੀ, ਅਨੂਪ ਦੁੱਗਲ, ਸੁਰਜੀਤ ਕੁਮਾਰ, ਬਲਬੀਰ ਸਿੰਘ ਸੇਵਾ ਮੁਕਤ ਐਸਡੀਓ, ਜਤਿੰਦਰ ਨਾਹਰ, ਵਿਜੇ ਬੰਗਾ, ਪਰਮਜੀਤ ਰਾਏ, ਚਰਨਜੀਤ ਸਿੰਘ ਸਰਪੰਚ ਬਹਿਰਾਮ, ਅਕਵਿੰਦਰ ਸਿੰਘ, ਅਕਵਿੰਦਰ ਕੌਰ ਸਰਪੰਚ, ਬਲਵੰਤ ਸਿੰਘ ਸਰਪੰਚ ਚੱਕ ਬਿਲੰਗਾ, ਬਲਦੇਵ ਸਿੰਘ ਬਲਾਕ ਸੰਮਤੀ ਮੈਂਬਰ ਮੱਲਾ ਸੋਢੀਆਂ, ਸੁਸ਼ਮਾ ਦੇਵੀ ਸਰਪੰਚ ਮੱਲਾ ਸੋਢੀਆਂ, ਪ੍ਰਵੀਨ ਕੁਮਾਰ ASI traffic, Satnam Singh sub inspector traffic ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ ਆਰਡੀ ਰਾਮਾ ਤੇ ਕਾਲਾ ਕਟਾਰੀਆ ਦੀ ਪੂਰੀ ਰਿਪੋਰਟ।
ਫਰੈਂਡ ਹੈ।
ਜਿੰਨੇ ਵੀ ਬੱਚੇ ਸਾਡੇ ਪਾਸ ਆਊਟ ਹੁੰਦੇ ਹੈ, ਉਹਨਾਂ ਦਾ ਭਾਵੇਂ ਸਰਕਾਰੀ ਜਾਂ ਪ੍ਰਾਈਵੇਟ ਜੌਬ ਦੇ ਵਿੱਚ।
ਇਹਨਾਂ ਨੇ ਜੀ, ਅੱਜ ਅਸੀਂ ਇੱਥੇ ਇੱਕ ਡਰੱਗਸ ਦੇ ਉੱਤੇ ਨਾਟਕ ਕਰ ਰਹੇ ਹਾਂ ਸਟੂਡੈਂਟਸ ਵਾਸਤੇ, ਤਾਂ ਕਿ ਜਿਹੜੇ ਸਾਡੇ ਸਟੂਡੈਂਟਸ ਨੇ, ਜਿਹੜੀ ਯੰਗਰ ਕਮਿਊਨਿਟੀ ਹੈ, ਉਹਨੂੰ ਅਸੀਂ ਜਾਗਰੂਕ ਕਰ ਸਕੀਏ ਕਿ ਡਰੱਗਸ ਦੇ ਕੀ ਨੁਕਸਾਨ ਹੁੰਦੇ ਨੇ। ਤੇ ਅਸੀਂ ਸਾਰੇ ਜਾਣਦੇ ਹਾਂ, ਸਾਡੇ ਸੀਐਮ ਸਾਹਿਬ ਦਾ ਵਿਸ਼ਵਾਸ ਹੈ ਕਿ ਐਂਟਰਟੇਨਮੈਂਟ ਦੇ ਜ਼ਰੀਏ ਜੋ ਗੱਲ ਅਸੀਂ ਸਮਝਾਉਣਾ ਚਾਹੁੰਦੇ ਹਾਂ ਲੋਕਾਂ ਨੂੰ, ਉਹ ਛੇਤੀ ਸਮਝ ਆਉਂਦੀ ਹੈ। ਇਸ ਕਰਕੇ ਅਸੀਂ ਇਹ ਰਸਤਾ ਚੂਜ਼ ਕੀਤਾ ਕਿ ਨਾਟਕਾਂ ਦੇ ਜ਼ਰੀਏ ਅਸੀਂ ਆਪਣੇ ਨੌਜਵਾਨਾਂ ਨੂੰ ਅਪਰੋਚ ਕਰੀਏ ਔਰ ਉਹਨਾਂ ਨੂੰ ਜਿਹੜੇ ਡਰੱਗਸ ਦੇ ਦੁਸ਼ਪ੍ਰਭਾਵ ਨੇ, ਉਹਨਾਂ ਦੇ ਉੱਤੇ ਪੈਂਦੇ ਨੇ, ਸਮਾਜ ਦੇ ਉੱਤੇ ਪੈਂਦੇ ਨੇ, ਉਹਨਾਂ ਬਾਰੇ ਜਾਗਰੂਕ ਕਰੀਏ। ਇਹ ਉਸ ਦੀ ਲੜੀ ਦੇ ਵਿੱਚ ਇਹ ਅੱਜ ਪਹਿਲਾ ਉਪਰਾਲਾ ਹੈ ਤੇ ਇਹ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਾਰੇ ਜਗ੍ਹਾ ਦੇ ਉੱਤੇ ਜਿਹੜਾ ਹੈ ਅਸੀਂ ਯੂਥ ਨੂੰ ਇਕੱਠੇ ਕਰਕੇ ਇਹਨੂੰ ਕਰਵਾਵਾਂਗੇ।
ਸਰਬ ਨੌਜਵਾਨ ਸਭਾ ਪ੍ਰੋਜੈਕਟ ਲੈ ਕੇ ਆਏ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਆਉਣ ਵਾਲੇ?
ਇਹ ਨੌਜਵਾਨ ਸਭਾ ਫਗਵਾੜੇ ਤੋਂ ਹੈ ਜੀ। ਇਹ ਮੇਰੇ ਬੜੇ ਪੁਰਾਣੇ ਜਾਣਕਾਰ ਨੇ ਔਰ ਇਹ ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਇਹ ਸਾਰਾ ਕੁਝ ਕਰ ਰਹੇ ਹਾਂ ਔਰ ਇਹ ਬੜੇ ਅੱਛੇ ਤਰੀਕੇ ਦੇ ਨਾਲ ਇਹ ਹਮੇਸ਼ਾ ਹੀ ਨੌਜਵਾਨਾਂ ਦੀ ਪ੍ਰਗਤੀ ਲਈ, ਉਹਨਾਂ ਦੀ ਬਿਹਤਰੀ ਲਈ ਕੰਮ ਕਰਦੇ ਰਹੇ ਨੇ ਔਰ ਹੁਣ ਵੀ ਕਾਰਜਰਤ ਨੇ ਔਰ ਬੜੇ ਅੱਛਾ ਕੰਮ ਕਰਦੇ ਨੇ ਔਰ ਇਹਨਾਂ ਦਾ ਜਿਹੜਾ ਕੰਮ ਕੀਤਾ ਹੁੰਦਾ, ਉਹਦਾ ਇੰਪੈਕਟ ਵੀ ਜ਼ਿਆਦਾ ਨਜ਼ਰ ਆਉਂਦਾ।
ਜਿੱਦਾਂ ਜੀ ਨਸ਼ਿਆਂ ਦਾ ਜ਼ਿਆਦਾ ਦੌਰ ਚੱਲ ਰਿਹਾ, ਪਿੰਡਾਂ ਦੇ ਵਿੱਚ ਚੱਲ ਰਿਹਾ, ਕੋਈ ਪਿੰਡ ਵਾਲੇ ਕੋਆਪਰੇਟ ਤੁਹਾਡੇ ਨਾਲ ਕਰਦੇ ਹੋਵੇ ਕਿ ਨਹੀਂ ਵੀ ਕਰਦੇ?
ਅਸੀਂ ਹੈਲਪਲਾਈਨ ਜਾਰੀ ਕੀਤੀ ਸੀਗੀ ਜੀ ਨੰਬਰ ਉੱਤੇ। ਸਾਨੂੰ ਪਿੰਡਾਂ ਦੇ ਪੰਚਾਂ, ਸਰਪੰਚਾਂ ਤੇ ਮੋਹਤਬਰ ਵਿਅਕਤੀਆਂ ਨਾਲ ਮੀਟਿੰਗਾਂ ਕੀਤੀਆਂ ਨੇ ਸਾਡੇ ਆਫੀਸਰ ਨੇ, ਮੈਂ ਵੀ ਕੀਤੀਆਂ ਨੇ। ਉਹਦਾ ਬਹੁਤ ਅੱਛਾ ਰਿਸਪੌਂਸ ਆਇਆ ਔਰ ਸਾਡੇ ਕੋਲ ਇਨਫੋਰਮੇਸ਼ਨ ਤੋਂ ਹੋਣੀ ਸ਼ੁਰੂ ਹੋਈ ਔਰ ਉਹਦੇ ਨਾਲ ਅਸੀਂ ਜਿਹੜੇ ਡਰੱਗ ਪੈਡਲਰ ਸੀ, ਉਹਨਾਂ ਨੂੰ ਕਾਫੀ ਜ਼ਿਆਦਾ ਹੱਦ ਤੱਕ ਕਾਬੂ ਕਰ ਲਿਆ ਔਰ ਅਸੀਂ ਸਪਲਾਈ ਲਾਈਨ ਤੋੜਨ ਦੇ ਵਿੱਚ ਵੀ ਦੋ ਤਿੰਨ ਜਗ੍ਹਾ ਦੇ ਵਿੱਚ ਕਾਮਯਾਬ ਹੋਏ। ਸਿਰਫ ਇੰਨਾ ਹੀ ਹੈ ਕਿ ਜਿਹੜੀ ਡਿਮਾਂਡ ਹੈ ਉਹਨੂੰ ਵੀ ਕਰਬ ਕਰ ਦਈਏ ਤੇ ਸਾਡਾ ਇਹਦੇ ਤੇ ਮੁਕੰਮਲ ਕੰਟਰੋਲ ਹੋ ਜਾਏਗਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਡਿਸਟ੍ਰਿਕਟ ਲੈਵਲ ਦੇ ਉੱਤੇ ਮੁਹਿੰਮ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਕਿ ਅਵੇਅਰਨੈਸ ਪ੍ਰੋਗਰਾਮ ਹਰ ਇੱਕ ਮੁਹੱਲਾ ਮੁਹੱਲਾ, ਪਿੰਡ ਪਿੰਡ ਪਹੁੰਚਣਗੇ।
ਜਿੱਦਾਂ ਜੀ ਲੋਕ
ਪੋਲੀਟੈਕਨਿਕ ਕਾਲਜ ਬਹਿਰਾਮ ਵਿਖੇ ਲਗਾਇਆ ਹੈ।
ਰਾਈਟ।
ਇਹ ਵਿਸ਼ੇਸ਼ ਤੌਰ ਤੇ ਜੋ ਪੰਜਾਬ ਦੇ ਵਿੱਚ ਪਿਛਲੇ ਸਮੇਂ ਤੋਂ ਨਸ਼ੇ ਦਾ ਸਹੀ ਦਰਿਆ ਵਗ ਰਿਹਾ ਸੀ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਇਸ ਨੂੰ ਰੋਕਣ ਦੇ ਲਈ ਯਤਨ ਕੀਤੇ ਜਾ ਰਹੇ ਹਨ, ਉਸ ਨੂੰ ਵਿਸਥਾਰਪੂਰਵਕ ਤਰੀਕੇ ਨਾਲ ਅੱਗੇ ਵਧਾਉਣ ਦੇ ਲਈ ਇਹ ਪ੍ਰੋਗਰਾਮ ਅੱਜ ਇੱਥੇ ਰੱਖਿਆ ਗਿਆ ਹੈ। ਤੇ ਅੱਜ ਇਹ ਗੱਲ ਕਲੀਅਰ ਹੈ, ਸਾਡੇ ਐਸਐਸਪੀ ਸਾਹਿਬ ਨੇ ਆਪਣੇ ਵੱਲੋਂ ਹੈਲਪਲਾਈਨ ਨੰਬਰ ਵੀ ਜਾਰੀ ਕਰ ਦਿੱਤਾ ਗਿਆ ਹੈ ਔਰ ਜੋ ਪੰਜਾਬ ਸਰਕਾਰ ਦੀ ਪਾਲਿਸੀ ਹੈ ਡਰੱਗ ਔਰ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਲਈ, ਸਰਕਾਰ ਜਿੱਥੇ ਉਸ ਚੀਜ਼ 'ਤੇ ਵਚਨਬੱਧ ਹੈ ਕਿ ਔਰ 2 ਮਹੀਨੇ ਦਾ ਜੋ ਕਾਰਜਕਾਲ ਪੂਰਾ ਹੋ ਕੇ ਹਟਿਆ ਹੈ, ਉਸ ਦੇ ਵਿੱਚ ਪੰਜਾਬ ਵਾਸੀਆਂ ਨੂੰ ਇਸ ਗੱਲ ਦਾ ਅਹਿਸਾਸ ਵੀ ਹੋਇਆ ਹੈ ਕਿ ਜਿੱਥੇ ਡਰੱਗ ਦੇ ਤਸਕਰਾਂ ਨੂੰ ਕਾਫੀ ਵੱਡੇ ਲੈਵਲ 'ਤੇ ਨੱਥ ਪਾਈ ਗਈ ਹੈ, ਰੋਕਥਾਮ ਕੀਤੀ ਗਈ ਹੈ, ਭ੍ਰਿਸ਼ਟਾਚਾਰ ਨੂੰ ਰੋਕਿਆ ਗਿਆ ਹੈ, ਉੱਥੇ ਸਾਰੇ ਪੁਲਿਸ ਪ੍ਰਸ਼ਾਸਨ ਹੈ ਭਾਵੇਂ ਸਿਵਲ ਪ੍ਰਸ਼ਾਸਨ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਪਿਛਲੇ 2 ਮਹੀਨੇ ਤੋਂ ਕੰਮ ਕਰ ਰਿਹਾ ਹੈ ਸਰਕਾਰ ਦੀਆਂ ਹਦਾਇਤਾਂ ਮੁਤਾਬਕ। ਸੋ ਮੈਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਵਿੱਚ ਜਲਦੀ ਹੀ ਸਾਡੇ ਮੇਨ ਬਾਕੀ ਜੋ ਗਰੰਟੀਆਂ ਹਨ ਜਾਂ ਜੋ ਵੀ ਡਿਵੈਲਪਮੈਂਟ ਦੇ ਪਾਲਿਸੀਆਂ ਹਨ, ਉਹ ਤਾਂ ਸਮੇਂ-ਸਮੇਂ ਤੇ ਲਾਗੂ ਹੋ ਜਾਣਗੀਆਂ ਔਰ ਪੰਜਾਬ 5 ਸਾਲਾਂ ਬਾਅਦ ਇੱਕ ਰੰਗਲਾ ਪੰਜਾਬ, ਖੁਸ਼ਹਾਲ ਪੰਜਾਬ ਬਣ ਜਾਏਗਾ।
ਜਿੱਦਾਂ ਹੀ ਨੌਜਵਾਨ ਨਸ਼ਾ ਕਰਦੇ ਆ ਜਾਂ ਫੜ ਵੀ ਹੁੰਦੇ ਆ, ਬਾਈ ਵੇਲੇ ਹੋ ਸਕਦਾ ਟੈਲੀਫੋਨ ਵੀ, ਤੁਸੀਂ ਲੀਡਰਸ਼ਿਪ ਵਿੱਚ ਆਉਂਦੇ ਹੋ, ਤੁਸੀਂ ਕਿਸ ਤਰ੍ਹਾਂ ਦਾ ਬਿਹੇਵ ਉਹਨਾਂ ਨਾਲ ਕਰੋਗੇ, ਤੁਸੀਂ ਨਹੀਂ ਮਦਦ ਕਰੋਗੇ?
ਦੇਖੋ, ਅਸੀਂ ਇੱਕ ਚੀਜ਼ ਲਈ ਵਚਨਬੱਧ ਹਾਂ, ਜਿਸ ਦਿਨ ਤੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਜਾਂ ਪਹਿਲਾਂ ਵੀ, ਜਦ ਤੋਂ ਮੈਂ ਆਪ ਖੁਦ ਪੋਲੀਟੀਕਲੀ ਸੰਘਰਸ਼ ਕਰ ਰਿਹਾ, ਪੋਲੀਟੀਕਲੀ ਤੌਰ 'ਤੇ ਮੇਰਾ ਇੱਕ ਚੀਜ਼ ਤੇ ਕਰਪਸ਼ਨ ਤੇ ਭ੍ਰਿਸ਼ਟਾਚਾਰ ਦੇ ਔਰ ਨਸ਼ੇ ਦੇ ਖਿਲਾਫ ਇੱਕ ਮੈਂ ਨਿੱਜੀ ਤੌਰ 'ਤੇ ਮੈਂ ਛੇੜੀ ਹੈ ਕਿ ਇਸ ਦੇ ਲਈ ਮੈਂ ਸਾਰੇ ਐਸਐਸਪੀ ਸਾਹਿਬ ਬੈਠੇ ਹਨ, ਇਹਨਾਂ ਨੂੰ ਪੁੱਛ ਲਓ ਕਿ ਔਰ ਜਿੰਨੇ ਸਾਡੇ ਅਫਸਰ ਹਨ ਸਬ ਡਿਵੀਜ਼ਨ ਬੰਗੇ ਦੇ ਵਿੱਚ, ਵਿਸ਼ੇਸ਼ ਤੌਰ 'ਤੇ ਬੰਗਾ ਹਲਕੇ ਦੇ ਵਿੱਚ, ਇਹਨਾਂ ਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਕੀਤੀ ਗਈ ਹੈ ਕਿ ਡਰੱਗ ਔਰ ਭ੍ਰਿਸ਼ਟਾਚਾਰ ਨੂੰ ਬੰਗੇ ਹਲਕੇ ਔਰ ਪੰਜਾਬ ਨੂੰ ਆਪਾਂ ਰਲ ਮਿਲ ਕੇ ਖਤਮ ਕਰਨਾ ਔਰ ਅਫਸਰ ਸਾਹਿਬਾਨ ਪੂਰਾ ਸਾਨੂੰ ਸਹਿਯੋਗ ਦੇ ਰਹੇ ਆ ਕਿ ਜਿਸ ਨੂੰ ਵੀ ਫੜਿਆ ਜਾ ਰਿਹਾ ਉਸ ਨੂੰ ਬਖਸ਼ਿਆ ਨਹੀਂ ਜਾਣਾ, ਭਾਵੇਂ ਕੋਈ ਖਾਸ ਹੋਵੇ ਭਾਵੇਂ।
ਸਰ, ਨੌਜਵਾਨ ਤੁਸੀਂ ਕੀ ਕਹਿਣਾ ਚਾਹੁੰਦੇ ਨਸ਼ਿਆਂ ਬਾਰੇ, ਉਹਨਾਂ ਨੂੰ ਕੀ ਕੁਝ ਕਹਿਣਾ ਚਾਹੁੰਦੇ?
ਮੈਂ ਨੌਜਵਾਨਾਂ ਨੂੰ ਬੇਨਤੀ ਤੇ ਅਪੀਲ ਕਰਨੀ ਚਾਹਾਂਗਾ ਕਿ ਦੇਖੋ, ਆਪਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸੁਪਨਿਆਂ ਵਾਲਾ ਦੇਸ਼ ਬਣਾਉਣਾ ਹੈ, ਬਾਬਾ ਸਾਹਿਬ ਅੰਬੇਦਕਰ ਜੀ ਦੀ ਸੋਚ ਵਾਲਾ ਦੇਸ਼ ਬਣਾਉਣਾ ਹੈ, ਕਿ ਆਪਾਂ ਨੂੰ ਜਿੱਥੇ ਉਹਨਾਂ ਦੀ ਵਿਚਾਰਧਾਰਾ ਨੂੰ ਅਪਣਾਉਣਾ ਚਾਹੀਦਾ ਹੈ ਕਿ ਜੋ ਉਹਨਾਂ ਨੇ ਸੁਪਨੇ ਲੈ ਕੇ ਆਪਾਂ ਨੂੰ ਆਜ਼ਾਦੀ ਲੈ ਕੇ ਦਿੱਤੀ ਸੀ, ਉਸ 'ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰੀਏ। ਇਹਨਾਂ ਮਾੜੀਆਂ ਕੁਰੀਤੀਆਂ ਤੋਂ ਬਚੋ, ਤਾਂ ਜੋ ਤੁਸੀਂ ਸਾਰੇ ਜਣੇ ਆਪਾਂ ਰਲ ਮਿਲ ਕੇ ਆਪਣੇ ਦੇਸ਼, ਕੌਮ, ਆਪਣੇ ਸਮਾਜ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾ ਸਕੀਏ।
ਠੀਕ ਹੈ ਸਰ, thank you sir.